Jalandhar ਵਿੱਚ ਵੀ ਸਿਆਸੀ ਪਾਰਟੀਆਂ ਦੇ ਵਰਕਰ ਭਿੜੇ ਨੇ। ਘਟਨਾ ਵੈਸਟ ਇਲਾਕੇ ਦੀ ਹੈ, ਜਿੱਥੇ ਕਿ ਕਾਂਗਰਸੀ ਮਹਿਲਾ ਵਰਕਰ ਨੇ ਭਾਜਪਾ ਵਰਕਰਾਂ ਤੇ ਇਲਜ਼ਾਮ ਲਗਾਏ ਨੇ ਤੇ ਕਿਹਾ ਹੈ ਕਿ ਭਾਜਪਾ ਵਰਕਰਾਂ ਨੇ ਉਹਨਾਂ ਦੇ ਨਾਲ ਹੱਥੋਂਪਾਈ ਕੀਤੀ ਹੈ, ਜਦਕਿ ਭਾਜਪਾ ਵਰਕਰਾਂ ਨੇ ਮਹਿਲਾ ਕਾਂਗਰਸੀ ਵਰਕਰ ਤੇ ਗੰਭੀਰ ਇਲਜ਼ਾਮ ਲਗਾਏ ਨੇ। ਫਿਲਹਾਲ ਮੌਕੇ ਤੇ ਮੌਜੂਦ ਪੁਲਿਸ ਨੇ ਮਾਮਲਾ ਸ਼ਾਂਤ ਕਰਵਾਇਆ।
ਮੇਰਾ ਨਾਮ ਹੈ ਜੀ ਰਿੰਕੂ ਮਲਹੋਤਰਾ।
ਜੀ।
ਮੈਂ ਸੁਸ਼ੀਲ ਰਿੰਕੂ ਦੀ ਸਪੋਰਟ ਕਰਦਾ ਪਿਆ, ਨਰਿੰਦਰ ਮੋਦੀ ਦੀ ਸਪੋਰਟ ਕਰਦਾ ਪਿਆ। ਆਪਾਂ ਤਾਂ ਆਰਾਮ ਨਾਲ ਖੜੇ ਸੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਸੀ। ਇਹ ਲੇਡੀ ਹੈਗੀ ਹੈ ਭਾਜੀ, ਇਹਨਾਂ ਦੇ ਨਾ ਤਾਲੁਕਾਤ ਹੈਗੇ ਆ ਸਮੈਕ ਵੇਚਣ ਵਾਲਿਆਂ ਨਾਲ। ਉਹ ਤੁਸੀਂ ਦੇਖਿਆ ਹੋਣਾ ਪਿੱਛੇ ਕਈ ਵਾਰੀ ਇਹਨਾਂ ਦਾ ਨਾਮ ਵੱਜਿਆ, ਪਰ ਇਹ ਅ, ਮੰਦਿਰ ਦੀ ਜਗ੍ਹਾ ਤੇ ਇੱਕ ਕਬਜ਼ਾ ਕਰਕੇ ਬੈਠੀ ਹੈ। ਇਹਨੂੰ ਬਸ ਉਹੀ ਚੀਜ਼ ਦਾ ਰੌਲਾ ਕਿ ਇਹ ਇਹ ਮੰਦਿਰ ਖਾਲੀ, ਜਗ੍ਹਾ ਖਾਲੀ ਕਰਾਉਣੀ ਹੈ, ਜਗ੍ਹਾ ਖਾਲੀ ਕਰਾਉਣੀ ਹੈ। ਇੱਥੇ ਦੇਖਿਆ ਬੂਥ ਤੇ ਰਸ਼ ਬਹੁਤ ਜ਼ਿਆਦਾ ਲੱਗਾ ਸੀ ਤੇ ਇਹਨੇ ਆ ਕੇ ਕੋਈ ਨਾ ਕੋਈ ਕਲੇਸ਼ ਪਾਉਣ ਦੀ ਗੱਲ ਕੀਤੀ। ਇਹਨਾਂ ਨਾਲ ਮੁੰਡੇ ਆਏ ਸੀ, ਸੁਮਿਤ ਅਰੋੜਾ, ਅ, ਸੁਮਿਤ ਮਿੰਟੂ, ਉਹਨੇ ਆ ਕੇ ਸਾਡੇ ਵੱਡੇ ਭਾਈ ਸਾਹਿਬ ਦੇ ਹੱਥ ਚੱਕਿਆ। ਯਾਨੀ ਕਿ ਸਾਰੇ ਇੱਥੇ ਪਬਲਿਕ ਖੜੀ ਆ, ਕੈਮਰੇ ਲੱਗੇ ਆ, ਤੁਸੀਂ ਰਿਕਾਰਡਿੰਗ ਚੈੱਕ ਕਰ ਸਕਦੇ ਹੋ। ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ ਨਹੀਂ। ਇਹ ਝੂਠੇ ਇਲਜ਼ਾਮ ਕਰਦੀ ਵੀ ਆ, ਕਿਉਂਕਿ ਇਹਨੂੰ ਪਤਾ ਜੇ ਆਪਾਂ ਰਿੰਕੂ ਜੀ ਜਿੱਤ ਗਏ ਤੇ ਸਮੈਕ ਇੱਥੋਂ ਬੰਦ ਹੋਏ ਨਹੀਂ ਆ, ਬਸਤੀ ਏਰੀਆ 'ਚ ਖਤਮ ਕਰ ਦੇਣੀ ਹੈ। ਉਸ ਚੀਜ਼ ਦਾ ਇਹਨੂੰ ਡਰ ਪਿਆ ਆ ਬਸ।
ਅੱਜ ਹੁਣ ਕੀ ਗੱਲ ਹੋਈ ਸੀ?
ਹੁਣ ਗ- ਇਹੀ ਗੱਲ ਹੋਈ ਸੀ ਜਿਹੜੀ ਤੁਹਾਨੂੰ ਦੱਸੀ ਭਾਜੀ।
ਹੱਥੋਂ ਬਾਜੀ ਤੱਕ ਵੀ ਹੋਈ?
ਹੱਥੋਂ ਬਾਜੀ ਉਹਨਾਂ ਨੇ ਕੀਤੀ ਭਾਜੀ।
ਅੱਛਾ ਜੀ।
ਹਾਂਜੀ ਹਾਂਜੀ।
ਉਹ ਕਹਿੰਦੇ ਨੇ ਸਾਡੇ ਬੂਥ, ਉਹ ਕਹਿੰਦੇ ਨੇ ਭਾਈ ਆ ਰਹੇ, ਉਹ ਕਹਿੰਦੇ ਨੇ ਸਾਡੇ ਬੂਥ ਤੇ ਆ ਕੇ ਪ- ਉਹਨਾਂ ਨੇ ਹਮਲਾ ਜੀ।
ਭਾਜੀ ਤੁਸੀਂ ਦੇਖ ਲਓ ਬੂਥ ਕਿੰਦਾ ਵਾ। ਤੁਸੀਂ ਦੇਖ ਲਓ ਨਾ, ਤੁਸੀਂ ਆਪ ਮੀਡੀਆ ਵਾਲੇ ਤੁਸੀਂ ਚੈੱਕ ਕਰ ਸਕਦੇ ਹੋ ਬੂਥ ਕਿੰਦਾ ਵਾ। ਇਹ ਸਾਹਮਣੇ ਖੜੇ ਆ ਤੇ ਜਿਹਨੂੰ ਮਰਜ਼ੀ ਚੈੱਕ ਕਰ ਲਓ।
ਇਸ ਬਾਰੇ
ਇੱਥੇ ਹਜ਼ਾਰ ਬੰਦਾ ਖੜਾ ਸੀ ਉਦੋਂ, ਕਿਸੇ ਨੂੰ ਵੀ ਪੁੱਛ ਸਕਦੇ ਤੁਸੀਂ।
ਇਸ ਬਾਰੇ ਪੁਲਿਸ ਨੂੰ ਤੁਸੀਂ ਕੰਪਲੇਂਟ ਕੀਤੀ? ਪੁਲਿਸ ਨਾਲ ਗੱਲ?
ਹਾਂਜੀ, ਪੁਲਿਸ ਆਈ ਹੋਈ ਸੀ, ਪੁਲਿਸ ਨੇ ਹਾਲੇ ਕੋਈ ਕਾਰਵਾਈ ਨਹੀਂ ਕੀਤੀ ਜੀ ਉਹਨਾਂ ਤੇ।
ਬਸਤੀ ਗੁਜਰ ਕੀ ਮਾਮਲਾ ਹੋਇਆ ਵਾ?
ਮੈਂ ਇਹਦੀ ਘੁੰਮ ਰਿਹਾ ਸੀ, ਮੈਨੂੰ ਫੋਨ ਆਇਆ ਸੀਗਾ ਵੀ ਇੱਥੇ ਝਗੜਾ ਲੱਗਾ ਹੋਣ ਲਈ। ਜਦੋਂ ਮੈਂ ਆਇਆ ਤੇ ਮੈਨੂੰ ਜਗੇਸ਼ ਕੁਮਾਰ ਜੀ ਮਿਲੇ ਨੇ, ਉਹ ਭਾਜਪਾ ਨਾਲ ਸੰਬੰਧ ਰੱਖਦੇ ਨੇ ਤੇ ਉਹ ਕਹਿੰਦੇ ਮੈਨੂੰ ਕਾਂਗਰਸ ਪਾਰਟੀ ਵਾਲਿਆਂ ਨੇ ਚਪੇੜ ਮਾਰੀ ਹੈ। ਲੇਕਿਨ ਜਦੋਂ ਮੈਂ ਕਾਂਗਰਸ ਇੱਥੇ ਦਫ਼ਤਰ 'ਤੇ ਆਇਆ ਤੇ ਇੱਥੇ ਕੋਈ ਵੀ ਹੈ ਨਹੀਂ ਸੀ। ਉਹ ਪਤਾ ਕਰ ਰਹੇ ਵੀ ਗੱਲ ਹੋਈ ਕੀ ਹੈ, ਇਹਦੀ ਜਿਹੜੀ ਜੋ ਵੀ ਕਾਰਵਾਈ ਹੋਊਗੀ ਫਿਰ ਆਪਣਾ ਤਹਿਕੀਕਾਤ ਕਰਕੇ ਜੋ ਵੀ ਕਾਰਵਾਈ ਅਮਲ 'ਚ ਲਿਆਂਦੀ।
ਕੋਈ ਜ਼ਖਮੀ ਵੀ ਹੋਇਆ ਵਾ?
ਨਹੀਂ ਨਹੀਂ ਨਹੀਂ, ਏਡੀ ਵੱਡੀ ਲੜਾਈ ਮਾਮੂਲੀ ਆਪਸ ਝੜਪ ਮਾੜੀ ਮੋਟੀ ਹੋਈ ਕੋਈ ਗੱਲ ਨਹੀਂ।
ਮੈਂ ਰਜਨੀ ਉਂਗਰਾਲ।
ਕੀ ਗੱਲ ਕੀ ਹੋਈ ਮੈਮ?
ਕੱਲ ਦੀ ਗੱਲ ਤੋਂ ਦੱਸਾਂ ਕਿ ਅੱਜ ਦੀ ਗੱਲ ਤੋਂ ਦੱਸਾਂ?
ਅੱਜ ਕੀ ਗੱਲ ਹੋਈ ਹੈ?
ਅੱਜ ਭਾਜੀ ਅਸੀਂ ਇੱਥੇ ਬੈਠੇ ਹੋਏ ਆ, ਅੱਜ ਅਸੀਂ ਇੱਥੇ ਬੈਠੇ ਹੋਏ ਆ, ਮਿੰਟ ਬਾਅਦ ਜਗੇਸ਼ ਮਲਹੋਤਰਾ ਆ ਰਿਹਾ, ਸਾਨੂੰ ਟਾਂਚਾ ਕਰ ਰਿਹਾ, ਇਹਦੇ ਕੋਲ ਮੰਦਿਰ ਦੀ ਜਗ੍ਹਾ ਖੋਹ ਲੈਣੀ ਹੈ। ਮੈਂ ਕਿਹਾ ਮੇਰੇ ਕੋਲ ਮੰਦਿਰ ਦੀ ਜਗ੍ਹਾ ਕਾਹਦੇ ਵਾਸਤੇ ਖੋਹਣੀ ਹੈ? ਰਾਤੀ ਤੁਸੀਂ ਮਾਫੀਆਂ ਮੰਗਦੇ ਪਏ ਹੋ ਕਿ ਤੁਸੀਂ ਉਹ ਪਰਚਾ ਵਾਪਸ ਲੈ ਲਓ, ਹਨਾ? ਕਹਿੰਦੇ ਤੂੰ ਪਰਚਾ ਤਦ ਕਰਕੇ ਵਾਪਸ ਲਿੱਤਾ, ਅਸੀਂ ਨਹੀਂ ਤੈਨੂੰ ਕਿਹਾ ਸੀ ਪਰਚਾ ਵਾਪਸ ਲੈਣ ਨੂੰ। ਲੱਕੀ ਮਲਹੋਤਰਾ ਕਹਿ ਰਿਹਾ, ਨਾਲ ਜਗੇਸ਼ ਮਲਹੋਤਰਾ ਕਹਿੰਦਾ ਅਸੀਂ ਨਹੀਂ ਤੈਨੂੰ ਕਿਹਾ ਪਰਚਾ ਵਾਪਸ ਲੈਣ ਨੂੰ, ਤੂੰ ਆਪਣੀ ਤੂੰ ਆਪਣੀ ਮਰਜ਼ੀ ਨਾਲ ਪਰਚਾ ਵਾਪਸ ਲਿੱਤਾ ਔਰ ਤੇਰੇ ਕੋਲ ਮੰਦਿਰ ਦੀ ਜਗ੍ਹਾ ਖਾਲੀ ਕਰਾਣੀ ਹੈ। ਮੈਂ ਕਿਹਾ ਮੰਦਿਰ ਦੀ ਜਗ੍ਹਾ ਕਿਉਂ ਖਾਲੀ ਕਰਾਣੀ ਹੈ? ਮੈਂ ਤੁਹਾਡਾ ਕੱਲ ਲਾਈ ਪਾਤਾ, ਤੁਸੀਂ ਤਦ ਕਰਕੇ ਮੰਦਿਰ ਦੀ ਮੰਦਿਰ ਦੀ ਜਗ੍ਹਾ ਕਿੱਦਾਂ ਖਾਲੀ ਕਰਾ ਸਕਦੇ? ਇਹਨਾਂ ਨੇ ਦਿੱਤੀ ਤੇ ਮੈਨੂੰ ਮੰਦਿਰ ਦੀ ਜਗ੍ਹਾ, ਉਹ ਤਾਂ ਮੈਨੂੰ ਬਾਬਾ ਹੀ ਦੇ ਗਏ। ਵੀਹ ਸਾਲ ਮੈਂ ਮੰਦਿਰ 'ਚ ਸੇਵਾ ਕੀਤੀ ਹੈ, ਵੀਹ ਸਾਲ ਮੈਂ ਇਹ ਹੱਥਾਂ ਦੇ ਨਾਲ ਉੱਥੋਂ ਗੰਦ ਚੱਕ ਚੱਕ ਕੇ ਸੁੱਟਿਆ। ਅੱਜ ਇਹ ਆ ਗਏ ਆ ਮੰਦਿਰ 'ਚ ਸੇਵਾ ਕਰਨ ਵਾਸਤੇ। ਗਊਸ਼ਾਲਾ ਇਹਨਾਂ ਨੇ ਬਣਾਈ ਦੀ, ਕਾਹਦੇ ਵਾਸਤੇ ਬਣਾਈ ਦੀ ਹੈ? ਉੱਥੋਂ ਇਹਨਾਂ ਦੇ ਬਿਜ਼ਨਸ ਚੱਲਦੇ ਆ। ਇਹ ਸਾਰੇ ਭਰਾਵਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਕਿੱਥੋਂ, ਤੁਹਾਡੇ ਬਿਜ਼ਨਸ ਕੀ ਹੈ, ਤੁਹਾਡੇ ਘਰ ਦੇ ਖਰਚੇ ਕਿੱਥੋਂ ਚੱਲਦੇ? ਗਊਸ਼ਾਲਾ ਤੋਂ ਘਰ ਦੇ ਖਰਚੇ ਚੱਲਦੇ ਆ। ਮੇਰੇ ਕੋਲ ਏਦਾਂ ਦੀਆਂ ਵੀਡੀਓ ਹੈ, ਗਊ ਮਾਤਾ ਕਹਿੰਦੇ ਸਾਡੀ ਮਾਂ ਹੈ, ਜੇ ਮਾਂ ਹੋਵੇ ਗਊ ਮਾਤਾ ਤੇ ਉਹ ਤੜਫਦੀਆਂ ਕਿਉਂ ਹੁੰਦੀ ਆ ਧੁੱਪੇ?
ਅੱਜ ਹੁਣ ਕੀ ਹੋਇਆ?
ਹੁਣ ਇੱਥੇ ਬੂਥ ਤੇ ਕੀ ਹੋਇਆ?
ਭਾਜੀ, ਬੈਠੇ ਤੇ ਸਾਨੂੰ ਮਾਰਨ ਨੂੰ ਪੈ ਗਏ ਆ। ਉਹ ਕੋਈ ਸੋਕ ਜਿਨਾ ਹੋਣਾ ਭਾਜੀ। ਹਾਂਜੀ।
ਹੱਥੋਂਬਾਜੀ ਤੱਕ ਵੀ ਹੋਈ?
ਹਾਂਜੀ।
ਹੱਥੋਂਬਾਜੀ ਵੀ?
ਨਹੀਂ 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 ਉਹਨਾਂ ਨੇ ਮਾਰਿਆ, ਪਰ ਅਸੀਂ ਆਪਣੇ ਮੁੰਡੇ ਨੂੰ ਬਚਾ ਲਿਆ, ਸੁਮਿਤ ਮਲਹੋਤਰਾ।
ਜੀ, ਇਸ ਬਾਰੇ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ?
ਅਸੀਂ ਦਿੱਤੀ ਨਹੀਂ ਭਾਜੀ, ਅਸੀਂ ਤਾਂ ਉਹਨੂੰ ਲੈ ਕੇ ਚੱਲ ਗਏ। ਸਾਰੇ ਜਣੇ ਤੇ ਸਾਨੂੰ ਪੈ ਗਏ, ਸਾਨੂੰ ਮਾਰਨ ਨੂੰ ਪਏ, ਸਾਡੇ ਕੱਪੜੇ। ਸ਼ੁਕਰ ਆ ਅਸੀਂ ਸਾਨੂੰ ਮੁੰਡਿਆਂ ਨੇ ਸਾਡਿਆਂ ਨੇ ਸਾਨੂੰ ਪਿੱਛੇ ਕਰਤਾ ਕਿ ਸਾਡੀਆਂ ਮਾਵਾਂ ਨੂੰ ਹੱਥ ਨਾ ਲਾਓ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਸਾਡੀਆਂ ਮਾਵਾਂ ਨੂੰ ਨੰਗੇ ਕਰੋ ਇੱਥੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਗਊਸ਼ਾਲਾ ਵਾਲਿਆਂ ਨੂੰ?
ਹੁਣ ਪੁਲਿਸ ਮੌਕੇ ਤੇ ਆਈ ਹੈ, ਤੁਸੀਂ ਇਸ ਬਾਰੇ ਕੰਪਲੇਂਟ ਪੁਲਿਸ ਨੂੰ ਦਿਓ।
ਮੈਂ ਜ਼ਰੂਰ ਦਊਂਗੀ, ਮੈਂ ਰਾਤ ਵਾਲਾ ਕੇਸ ਵੀ ਖਿਲਾਉਂਗੀ। ਮੈਂ ਰਾਤ ਵਾਲਾ ਸ- ਇਹ ਕਹਿ ਰਹੇ ਆ ਨਾ ਜੋਗੇਸ਼ ਮਲਹੋਤਰਾ ਕਿ ਅਸੀਂ ਨਹੀਂ ਤੈਨੂੰ ਕਿਹਾ ਸੀ ਕਿ ਮਾਫੀ ਦੇ ਦੇ, ਸਾਨੂੰ ਮਾਫ ਕਰ ਦੇ। ਮੈਂ ਹੁਣ ਉੱਥੇ ਸਾਈਨ ਕਰੂੰਗੀ।
ਹੁਣ ਇੱਥੇ ਬੂਥ ਦੇ ਉੱਤੇ ਹੱਥੋਂਬਾਜੀ ਤੱਕ?
ਹੱਥੋਂ ਪਾਈ, ਹਾਂ, ਮਾਰਨ ਨੂੰ ਪਈ ਆ। ਦੇਖੋ, ਮੇਰੀ ਫਰੈਂਡ ਬੈਠੀ, ਮੈਂ ਬੈਠੀ, ਹੋਰ ਮੁੰਡੇ ਬੈਠੇ, ਸਾਰੇ ਜਣੇ ਮਾਰਨ ਨੂੰ ਪਏ। ਇੰਨੇ ਜਣੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੇ? ਦੋ ਲੇਡੀਜ਼ ਬੈਠੇ ਹੋਏ, ਇੰਨੇ ਜਣੇ ਇਕੱਠੇ ਹੋ ਕੇ ਆ ਗਏ ਆ। ਅੱਗੋਂ ਕਹਿੰਦੇ ਤੁਹਾਨੂੰ ਮਰਵਾ ਦੇਣਾ। ਕਿਉਂ? ਮੈਨੂੰ ਕੱਲ ਨੂੰ ਕੁਝ ਵੀ ਹੁੰਦਾ ਹੈ, ਗਊਸ਼ਾਲਾ ਵਾਲੇ ਜ਼ਿੰਮੇਦਾਰ ਆ ਲੱਕੀ ਮਲਹੋਤਰਾ, ਜੋਗੇਸ਼ ਮਲਹੋਤਰਾ, ਅ, ਸੁਨੰਦਾ ਮਲਹੋਤਰਾ।